ਕਾਬਲ ਦੀ ਧਰਤੀ ਤੇ ਇਕੱਠਾ ਕੀਤਾ ਹੈ, 30,000 ਦਾ ਇਕੱਠ ਹੋਇਆ। ਉਸ 30,000 ਦੇ ਇਕੱਠ ਨੂੰ ਸੰਬੋਧਨ ਹੋ ਕੇ ਦੋਸਤ ਮੁਹੰਮਦ ਖਾਨ ਕਹਿਣ ਲੱਗਾ ਕਿ ਇਹ ਜਿਹੜੀ ਕੌਮ ਸਾਡੀਆਂ ਅੱਖਾਂ ਵਿੱਚ ਰੋੜਾ ਬਣ ਕੇ ਰੜਕ ਰਹੀ ਆ, ਇਸ ਕੌਮ ਦਾ ਕੋਈ ਨਾ ਕੋਈ ਇਲਾਜ ਕੀਤਾ ਜਾਏ।
ਕਰ ਲੋ ਯਾਰ ਹਨੀ, ਇੱਥੇ ਕਰ ਲੋ ਹਨੀ।
ਮੈਂ ਬਾਈਟ ਕਰਨਾ ਫਿਰ ਦੇਖਦਾ।
ਮਿੱਕੀ ਨੂੰ ਚਲੋ ਯਾਰ, ਖਲੋ ਜਾ, ਖਲੋ ਜਾ ਯਾਰ, ਉਹ ਕੋਈ ਨਾ।
ਕਲੋਜ਼ ਕਰ ਮਾੜਾ ਜਿਹਾ।
ਹਾਂਜੀ, ਕਰੋ ਸ਼ੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 6 ਤਰੀਕ ਸਤੰਬਰ ਦੀ ਸੰਗਤਾਂ ਤੇ ਪ੍ਰਬੰਧਕ ਆਏ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਧੂਬਰੀ ਸਾਹਿਬ ਤੋਂ, ਕੁਝ ਆਪਣੇ ਮਸਲੇ ਆਪਣੇ ਗੁਰੂ ਸਿੰਘ ਸਾਹਿਬ ਦੇ ਨਾਲ ਵਿਚਾਰ ਕਰਨ ਵਾਸਤੇ, ਜਿਹੜੇ ਪ੍ਰਬੰਧਕਾਂ ਨੂੰ ਸਾਨੂੰ ਅੜਚਨਾਂ ਆ ਰਹੀਆਂ ਵਾ ਗੁਰਦੁਆਰਾ ਤੇ ਬੋਰਡ ਚਲਾਉਣ ਵਾਸਤੇ, ਉਹਦੇ ਬਾਰੇ 'ਚ ਵਿਚਾਰ ਕਰਨ ਵਾਸਤੇ ਆਈਆਂ ਸੰਗਤਾਂ। ਸਾਡੇ ਨਾਲ ਸਾਡੇ ਪ੍ਰਧਾਨ ਸਾਹਿਬ ਵੀ ਆਏ ਨੇ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਰਦਾਰ ਦਵਿੰਦਰ ਸਿੰਘ ਜੀ ਵੀ ਆਏ ਨੇ ਤੇ ਅਸੀਂ ਉਹਨਾਂ ਕੋਲ ਮਿਲ ਕੇ ਆਪਣੇ ਵਿਚਾਰ ਸਾਂਝਾ ਕਰਨੇ ਨੇ। ਸਾਨੂੰ ਬਹੁਤ ਹੀ ਪ੍ਰੈਸ਼ਰ ਦਿੱਤਾ ਜਾ ਰਿਹਾ ਵਾ, ਪੋਲੀਟੀਕਲ ਪ੍ਰੈਸ਼ਰ ਤੇ ਆਪਣਾ ਐਡਮਿਨਿਸਟ੍ਰੇਸ਼ਨ ਪ੍ਰੈਸ਼ਰ, ਕੁਝ ਖਾਸ ਚੁਣੇ ਬੰਦਿਆਂ ਕੋ, ਕਿ ਅਸੀਂ ਬੋਰਡ ਠੀਕ ਤਰ੍ਹਾਂ ਨਾ ਚਲਾ ਸਕੀਏ। ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਕੀ ਜਿਹਦੀ ਸਥਾਪਨਾ 1981 ਚ ਹੋਈ ਸੀ, ਉਦੋਂ ਤੋਂ ਇਹ ਬੋਰਡ ਚੱਲਦਾ ਆ ਰਿਹਾ ਵਾ। ਵੇਖਿਆ ਜਾ ਰਿਹਾ ਕਿ ਕੁਝ ਪ੍ਰਭਾਵਸ਼ਾਲੀ ਬੰਦੇ ਇਸ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਸੇ ਬਾਰੇ 'ਚ ਵਿਚਾਰ ਕਰਨ ਵਾਸਤੇ ਅਸੀਂ ਗੁਰੂ ਰਾਮਦਾਸ ਦੀ ਨਗਰੀ ਤੇ ਸਰਦਾਰ ਅਕਾਲ ਤਖਤ ਤੇ ਆਏ ਨੇ ਤੇ ਅਸੀਂ ਆਪਣਾ ਸਿੰਘ ਸਾਹਿਬ ਨਾਲ ਵਿਚਾਰ ਵਿਮਰਸ਼ ਕਰਨੇ ਨੇ ਇਸ ਬਾਰੇ 'ਚ।
ਕੀ ਲੱਗਦਾ ਕਿ ਜਿਹੜੇ ਉੱਥੇ ਦੇ ਕੁਝ ਸਿੱਖ ਲੋਕ ਵੀ ਉਹਨਾਂ ਦਾ ਸਾਥ ਦੇ ਰਹੇ ਨੇ ਜਾਂ ਉੱਧਰ ਦੀ ਕਮਿਊਨਿਟੀ ਕਰ ਰਹੀ ਹੈ?
90% ਜਿਹੜੀ ਸੰਗਤ ਹੈਗੀ ਆ ਨਾਰਥ ਈਸਟ ਦੀ, ਈਸਟਰਨ ਜ਼ੋਨ ਦੀ, ਉਹ ਇਸ ਬੋਰਡ ਦੇ ਨਾਲ ਸਹਿਮਤ ਹੈ। ਕੁਝ ਚੰਦ ਗਿਣੇ ਲੋਕ ਹੈਗੇ ਨੇ ਜਿਹੜੇ ਕਿ ਉਗਲਾਏ ਗਏ ਨੇ ਤੇ ਉਹ ਇਹ ਸਾਨੂੰ ਬੋਰਡ ਨੂੰ ਡਿਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਕੀ ਆਸ ਹੈਗੀ ਆ ਤੁਹਾਨੂੰ ਸਿੰਘ ਸਾਹਿਬ?
ਅਸੀਂ ਤੇ ਪੂਰੇ ਆਸ਼ਾਵਾਦੀ ਹਾਂ ਕਿ ਸਾਨੂੰ ਨਿਆਂ ਤੇ ਸਾਨੂੰ ਸਾਥ ਮਿਲੇਗਾ ਸਿੰਘ ਸਾਹਿਬ ਦਾ ਤੇ ਅਸੀਂ ਉਹਨਾਂ ਕੋਲ ਲੈ ਕੇ ਆਪਣਾ ਉਹਨਾਂ ਦੇ ਵਿਚਾਰ ਅੱਗੇ ਸੰਗਤਾਂ ਨੂੰ ਦੱਸਾਂਗੇ।
ਤੁਸੀਂ ਦੱਸ ਰਹੇ ਹੋ ਪੋਲੀਟੀਕਲ ਪਾਰਟੀ ਹੈ ਜੀ ਉਹ?
ਨਹੀਂ ਨਹੀਂ, ਉਹ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਲੇਕਿਨ ਪੋਲੀਟੀਕਲ ਪਾਰਟੀ ਦਾ ਸਹਿਯੋਗ ਉਹਨਾਂ ਨੂੰ ਹੈਗਾ ਹੈ ਕੋਈ।
ਕੀ ਗੁਰਦੁਆਰਾ ਸਾਹਿਬ ਦੀ ਜ਼ਿੰਮੇਵਾਰੀ ਮੰਗਦੇ ਨੇ, ਕੀ ਮੰਗਣਾ ਚਾਹੁੰਦੇ ਨੇ?
ਕੁਛ ਇਸ ਦਾ ਹੀ ਆ, ਅਸੀਂ ਇਸ ਨੂੰ ਵਿਸਤਾਰ 'ਚ ਤੁਹਾਨੂੰ ਨਹੀਂ ਦੱਸ ਸਕਦੇ ਸਾਰੀਆਂ ਗੱਲਾਂ ਜਦੋਂ ਤੱਕ ਅਸੀਂ ਸਿੰਘ ਸਾਹਿਬ ਨਾਲ ਵਿਚਾਰ ਨਾ ਕਰ ਲਈਏ। ਹਾਂਜੀ।
ਕੀ ਨਾਂ ਕੀ ਹੈ ਜੀ ਆਪ ਜੀ?
ਰਾਜ ਗੁਰਮੀਤ ਸਿੰਘ।
ਵਾਹਿਗੁਰੂ ਜੀ ਫਤਿਹ। ਦਾਸ ਸਿੱਖ ਪ੍ਰਤੀਨਿਧੀ ਬੋਰਡ ਈਸਟਰਨ ਜ਼ੋਨ ਦਾ ਪ੍ਰਧਾਨ, ਜੋ ਕਿ ਰੀਸੈਂਟਲੀ ਨਿਯੁਕਤ ਕੀਤੇ ਗਏ ਨੇ, ਸਾਡੇ ਪੁਰਾਣੇ ਪ੍ਰਧਾਨ ਸਾਹਿਬ ਸਰਦਾਰ ਦਲਜੀਤ ਸਿੰਘ ਸੇਠੀ, ਜਿਨ੍ਹਾਂ ਨੇ 18 ਤਰੀਕ ਨੂੰ ਅਨਕਨਸਟੀਟਿਊਸ਼ਨਲ ਮੂਵ ਕੀਤਾ ਧੂਬੜੀ ਸਾਹਿਬ ਵਿਖੇ, ਉਹਨਾਂ ਨਾਲ ਸਾਡੇ 182 ਮੈਂਬਰਾਂ ਚੋਂ 10 ਮੈਂਬਰ ਸਨ, ਉਹਨਾਂ ਨੂੰ ਲੈ ਕੇ ਤੇ 20-25 ਸੰਗਤ ਦੇ ਨਾਲ ਲੈ ਕੇ ਅਨਕਨਸਟੀਟਿਊਸ਼ਨਲ ਮੂਵ ਕਰਕੇ ਸਾਰੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਨਿਲੰਬਿਤ ਕਰ ਦਿੱਤਾ, ਸਾਰਿਆਂ ਨੂੰ ਬਰਖਾਸਤ ਕਰ ਦਿੱਤਾ ਉੱਥੋਂ ਤੇ ਆਪਣੇ ਨਵਾਂ ਬੋਰਡ ਬਣਾ ਲਿਆ। ਸਾਨੂੰ ਜਦੋਂ ਇਹ ਗੱਲ ਦਾ ਅਪਰਫਰੰਟ ਪਤਾ ਲੱਗਾ, ਸਾਡੇ ਸੈਕਟਰੀ ਸਾਹਿਬ ਨੇ ਇੱਕ 25 ਦਿਨ ਨੂੰ ਮੀਟਿੰਗ ਰੱਖੀ, ਜਿਹੜੇ ਸਾਡੇ ਕੋਲ 182 ਚੋਂ 130 ਮੈਂਬਰ ਸਾਡੇ ਨਾਲ ਸੀ ਤੇ ਘੱਟੋ ਘੱਟ 325 ਦੇ ਕਰੀਬ ਸੰਗਤ ਸਾਡੇ ਨਾਲ ਸੀ। ਸਾਰਿਆਂ ਨੇ ਮਿਲ ਕੇ ਅਸੀਂ ਉੱਤੇ ਇੱਕ ਫੈਸਲਾ ਲਿਆ ਕਿ ਜਿਹੜੇ ਦਲਜੀਤ ਸਿੰਘ, ਜਿਨ੍ਹਾਂ ਨੇ ਅਨਕਨਸਟੀਟਿਊਸ਼ਨਲ ਮੂਵ ਕੀਤਾ ਆ, ਉਹਨਾਂ ਨੂੰ 6 ਸਾਲਾਂ ਵਾਸਤੇ ਸੇਵਾ ਮੁਕਤ ਕਰ ਦਿੱਤਾ। ਲੇਕਿਨ ਸੇਵਾ ਮੁਕਤ ਹੋਣ ਤੋਂ ਬਾਅਦ ਉਹ ਸਾਨੂੰ ਬੜਾ ਤੰਗ ਕਰ ਰਹੇ ਨੇ। ਪੋਲੀਟੀਕਲ ਉਹਨਾਂ ਕੋਲ ਕੁਛ ਪਾਵਰਾਂ ਹੈਗੀਆਂ ਜਿਨ੍ਹਾਂ ਦਾ ਪ੍ਰੈਸ਼ਰ ਸਾਡੇ ਉੱਤੇ ਪਾ ਰਹੇ ਨੇ, ਡੀਸੀ ਸਾਹਿਬ ਦਾ ਪ੍ਰੈਸ਼ਰ ਸਾਡੇ 'ਤੇ ਪਾ ਰਹੇ ਨੇ। ਸਾਡੀ ਜਿਹੜੀ ਰੋਜ਼ ਦੀ ਜਿਹੜੀ ਲੁੱਕ ਆਫਟਰ ਹੈਗੀ ਗੁਰਦੁਆਰੇ ਦੀ, ਉਹਦੇ ਵਿੱਚ ਪ੍ਰੋਬਲਮ ਆ ਰਹੀਆਂ ਸਾਨੂੰ, ਕਦੀ ਕੁਛ ਕਦੀ ਕੁਛ ਆ ਕੇ ਸਾਨੂੰ ਵਿਘਨ ਪਾ ਰਹੇ ਨੇ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਆਪਣੀ ਅਰਜ਼ੀ ਲੈ ਕੇ ਸਿੰਘ ਸਾਹਿਬਾਨ ਕੋਲ ਆਏ ਹਾਂ ਅਕਾਲ ਤਖਤ 'ਤੇ ਕਿ ਸੁਣਵਾਈ ਹੋਵੇ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜਾ ਸਿੱਖ ਬਰਾਦਰੀ ਜਿਹੜੀ ਹੈਗੀ ਹੈ, ਮੁੱਠ ਭਰ ਸਿੱਖ ਆਪਾਂ ਹੈਗੇ ਅਸਾਮ ਵਿੱਚ, ਸਾਰੇ ਮਿਲ ਜੁਲ ਕੇ ਚੱਲਣ। ਅਸੀਂ ਇਹ ਵੀ ਚਾਹੁੰਦੇ ਹਾਂ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਹੈਗੇ, ਉਹਨਾਂ ਵੀ ਬੜੀ ਅਨਿਆਏ ਹੋ ਰਿਹਾ ਆ, ਉਹਨਾਂ ਵਾਸਤੇ ਵੀ ਸਾਰੇ ਸਿੱਖ ਸਮਾਜ ਮਿਲ ਕੁਛ ਕੀਤਾ ਜਾਵੇ, ਉਹਨਾਂ ਦੀ ਰਿਹਾਈ ਦਾ ਬੰਦੋਬਸਤ ਕੀਤਾ ਜਾਵੇ। ਇਸ ਆਪ ਸਭ ਅੱਗੇ ਬੇਨਤੀ ਆ, ਉਮੀਦ ਹੈ ਕਿ ਆਪ ਸਭ ਸਾਡੀ ਬੇਨਤੀ ਨੂੰ ਸੰਗਤ ਤੱਕ ਪਹੁੰਚਾਓਗੇ ਤੇ ਸਾਡੀ ਮਦਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Baghel Singh, board eastern zone manage ਕਰ ਰਿਹਾ ਆ, ਦਾਸ ਉਦੋਂ ਦਾ ਪ੍ਰੈਜ਼ੀਡੈਂਟ ਆ। ਸਾਡੇ ਵਰਕਿੰਗ ਪ੍ਰੈਜ਼ੀਡੈਂਟ ਸਾਹਿਬ ਦਵਿੰਦਰ ਸਿੰਘ ਜੀ, ਸਾਡੇ ਸਕੱਤਰ ਸਾਹਿਬ, ਹੋਰ ਸਾਡੇ ਮੈਂਬਰ ਆਏ ਨੇ। ਲੇਕਿਨ ਉਹ ਸਾਨੂੰ ਤੰਗ ਕਰ ਰਹੇ ਨੇ। ਉਹ ਕਹਿੰਦੇ ਉਹ ਜਿਹਨਾਂ ਨੂੰ ਸੇਵਾ ਮੁਕਤ ਕੀਤਾ ਗਿਆ ਆ, ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਉਹ ਚਾਹੁੰਦੇ ਕਿ ਸਾਨੂੰ ਫਿਰ ਇਹ ਸੇਵਾ ਮੁਕਤ ਜ਼ਬਰਦਸਤੀ ਲੈਣਾ ਚਾਹੁੰਦੇ ਨੇ, ਜੋ ਕਿ ਮਤਲਬ ਅਨਕਨਸਟੀਟਿਊਸ਼ਨਲ ਮੂਵ ਆ, ਇਹ ਸਾਨੂੰ ਗਵਾਰਾ ਨਹੀਂ ਗਾ। ਪੋਲੀਟੀਕਲ ਪ੍ਰੈਸ਼ਰ ਉਹਨਾਂ ਕੋਲ ਹੈਗਾ ਕਿਉਂਕਿ ਉਹ ਡਿਸਪੁਰ ਰਹਿੰਦੇ ਨੇ, ਗੁਹਾਟੀ ਦੇ ਰਹਿਣ ਵਾਲੇ ਨੇ, ਇਸ ਕਰਕੇ ਉਹਨਾਂ ਕੋਲ ਪੋਲੀਟੀਕਲ ਪ੍ਰੈਸ਼ਰ ਹੈਗਾ ਉੱਥੋਂ। ਮਤਲਬ ਉਹ ਸਾਨੂੰ ਉੱਤੇ ਪੋਲੀਟੀਕਲ ਪ੍ਰੈਸ਼ਰ ਲੈ ਕੇ, ਲੇਕਿਨ ਉਹਨਾਂ ਨੂੰ ਇਹ ਪਤਾ ਨਹੀਂਗਾ ਕਿ ਅਸੀਂ ਗੁਰੂ ਘਰ ਵਾਸਤੇ ਆਪਣਾ ਸਿਰ ਦੇ ਸਕਦੇ ਹਾਂ ਤੇ ਸਿਰ ਲੈ ਵੀ ਸਕਦੇ ਹਾਂ ਲੋੜ ਪਊਗੀ ਤੇ।
ਸਾਨੂੰ ਕੋਈ ਸਿਪਾਹੀ ਬਣਾਉਣ ਦੀ ਕੋਸ਼ਿਸ਼ ਨਾ ਕਰੇ। ਜੇ ਸਾਨੂੰ ਸਿਪਾਹੀ ਬਣਨਾ ਪਿਆ, ਅਸੀਂ ਪਿੱਛੇ ਨਹੀਂ ਹਟਾਂਗੇ, ਸਿਪਾਹੀ ਬਣ ਕੇ ਡਟਾਂਗੇ ਪੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਹੁਣੇ ਕਮੇਟੀ ਨੇ, ਸਕੱਤਰ ਸਾਹਿਬ ਨੇ ਸਾਰੀ ਗੱਲ ਦੱਸੀ ਹੈ ਕਿ ਜਿਹੜੀ ਪਹਿਲਾਂ ਉੱਥੇ ਲੋਕ ਪ੍ਰਬੰਧਕ ਸੀਗੇ, ਉਹ ਕਮੇਟੀ ਚੇਂਜ ਹੋ ਗਈ ਹੈ, ਬਦਲ ਗਈ ਹੈ, ਨਵਾਂ ਸਿਸਟਮ ਜਿਹੜਾ ਉਹ ਬਣ ਗਿਆ। ਪਰ ਉਹ ਲੋਕ ਜਿਹੜੇ ਪਹਿਲਾਂ ਕਾਬਜ਼ ਸੀ, ਉਹ ਹੁਣ ਇਹਨਾਂ ਨੂੰ ਉੱਥੋਂ ਦਾ ਪ੍ਰਬੰਧ ਚਲਾਉਣ ਨਹੀਂ ਦੇ ਰਹੇ, ਉਹ 'ਚ ਇੰਟਰਫੇਅਰ ਕਰਦੇ ਆ ਕਿਸੇ ਵੀ ਤਰੀਕੇ ਨਾਲ, ਜਿਵੇਂ ਇਹਨਾਂ ਨੇ ਦੱਸਿਆ, ਭਾਵੇਂ ਸਰਕਾਰੀ ਦਬਾਅ ਪਾ ਕੇ ਲਾ ਲਓ ਜਾਂ ਬੰਦਿਆਂ ਦੇ ਰਾਹੀਂ, ਕਿਸੇ ਵੀ ਤਰੀਕੇ ਨਾਲ, ਜਿਹਦੇ ਨਾਲ ਕਿ ਇਹਨਾਂ ਦੇ ਪ੍ਰਬੰਧ ਦੇ ਵਿੱਚ ਇਹਨਾਂ ਨੂੰ ਖਲਲ ਪੈਦਾ ਹੁੰਦੀ ਹੈ। ਤੇ ਇਹ ਅੱਜ ਜਥੇਦਾਰ ਸਾਹਿਬ ਕੋਲ ਜਿਹੜਾ ਮੰਗ ਪੱਤਰ ਲੈ ਕੇ ਆਏ ਆ, ਇਹ ਡਿਮਾਂਡ ਲੈ ਕੇ ਇਹ ਆਏ ਆ ਵੀ ਜਥੇਦਾਰ ਸਾਹਿਬ ਇੰਟਰਫੇਅਰ ਕਰਨ ਉਹਦੇ ਵਿੱਚ, ਇੱਥੋਂ ਕੋਈ ਨਾ ਕੋਈ ਜਿਹੜਾ ਸਿਸਟਮ ਆ ਉਹ ਬਣਾਉਣ, ਜਿਹਦੇ ਨਾਲ ਉਹ ਲੋਕ ਜਿਹੜੇ ਇੰਟਰਫੇਅਰ ਕਰ ਰਹੇ ਨੇ ਉਹ ਨਾ ਕਰਨ। ਦੂਸਰੀ ਗੱਲ ਜਿਹੜੀ ਉਹਨਾਂ ਦੇ ਵੱਲੋਂ ਇੱਕ ਇਹ ਵੀ ਇਸ਼ੂ ਉਠਾਇਆ ਗਿਆ ਸੀ ਵੀ ਜਿਹੜੀ ਕਮੇਟੀ ਆ ਅੰਮ੍ਰਿਤਧਾਰੀ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਆ ਜਿਹੜੀ ਵੀ ਕਮੇਟੀ ਆ ਉਹ ਅੰਮ੍ਰਿਤਧਾਰੀ ਹੋਣੀ ਚਾਹੀਦੀ। ਵੈਸੇ ਸਾਰੇ ਮੈਂਬਰ ਅੰਮ੍ਰਿਤਧਾਰੀ ਨੇ, ਜਿਹੜੇ ਇਹਨਾਂ ਨੇ ਸਕੱਤਰ ਸਾਹਿਬ ਬਣਾਏ ਨੇ, ਇਹਨਾਂ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ, ਪਰ ਇਹ ਅੱਜ ਅੰਮ੍ਰਿਤ ਇੱਥੋਂ ਕਹਿੰਦੇ ਵੀ ਛਕ ਕੇ ਅਸੀਂ ਜਾਵਾਂਗੇ। ਸਤਿ ਸ਼੍ਰੀ ਅਕਾਲ। ਕਿਉਂਕਿ ਸ਼੍ਰੀ ਅਕਾਲ ਤਖਤ ਦਾ ਹੁਕਮ ਆ, ਉਸ ਹੁਕਮ ਤੇ ਪਹਿਰਾ ਦੇਣਾ ਜਿਹੜਾ ਉਹ ਹਰ ਸਿੱਖ ਦਾ ਫਰਜ਼ ਆ। ਸੋ ਉਹ ਵੀ ਉਹਨਾਂ ਦਾ ਇੱਕ ਨਾਲ ਜਿਹੜਾ ਉਹ ਬਹਾਨਾ ਸੀਗਾ, ਉਹ ਵੀ ਹੁਣ ਖਤਮ ਹੋ ਜਾਂਦਾ ਵਾ। ਪਰ ਜੇਕਰ ਉਹਨਾਂ ਲੋਕਾਂ ਨੂੰ ਕੋਈ ਪ੍ਰੋਬਲਮ ਆ, ਕਿਸੇ ਤਰ੍ਹਾਂ ਦਿੱਕਤ ਆ, ਉਹਨਾਂ ਦਾ ਇਹ ਫਰਜ਼ ਬਣਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਆਉਣ, ਸਾਡੀ ਸਰਵੋੱਚ ਆ, ਉੱਥੇ ਆ ਕੇ ਆਪਣਾ ਉਹ ਜਿਹੜਾ ਕੋਈ ਪ੍ਰੋਬਲਮ ਆ ਉਹ ਜ਼ਾਹਰ ਕਰਨ। ਪਰ ਇਹਨਾਂ ਦੇ ਪ੍ਰਬੰਧ 'ਚ ਇੰਟਰਫੇਅਰ ਕਰਨਾ ਉਹ ਬੜਾ ਮਾੜਾ ਤੇ ਮੰਦਭਾਗਾ। ਜੇ ਲੋੜ ਪੈਂਦੀ ਹੈ ਸਾਨੂੰ ਇੱਥੋਂ ਪੰਜਾਬ ਤੋਂ ਸਿੱਖ ਜਥੇਬੰਦੀਆਂ ਨੂੰ ਇਹਨਾਂ ਦੀ ਮਦਦ ਕਰਨ ਦੀ, ਜੇ ਸਾਨੂੰ ਇਹ ਹੁਕਮ ਲਾਉਣਗੇ, ਹਰ ਤਰੀਕੇ ਨਾਲ ਅਸੀਂ ਇਹਨਾਂ ਨਾਲ ਹਾਜ਼ਰ ਹਾਂ ਮਦਦ ਕਰਨ ਵਾਸਤੇ ਜੀ। ਸਿਆਸੀ ਪਾਰਟੀਆਂ ਤੁਹਾਨੂੰ ਪਤਾ ਹੀ ਹੈ, ਭਾਵੇਂ ਉਹ ਮੌਕੇ ਦੀ ਸਰਕਾਰ ਹੋਵੇ, ਭਾਵੇਂ ਜਿਸ ਤਰ੍ਹਾਂ ਵੀ ਹੋਵੇ, ਇਹਨਾਂ ਲੋਕਾਂ ਦੇ ਵੱਲੋਂ ਕੀਤਾ ਜਾ ਰਿਹਾ। ਪਰ ਇਹਨਾਂ ਦਾ ਇੰਟਰਫੇਅਰ ਕਰਨਾ ਫਰਜ਼ ਨਹੀਂ ਬਣਦਾ ਸਿਆਸੀ ਲੋਕਾਂ ਦਾ, ਖਾਸ ਕਰਕੇ ਕਿਉਂਕਿ ਧਾਰਮਿਕ ਕਾਰਜ ਹੈ ਨਾ। ਮਕਸਦ ਅਸਲ ਦੇ ਵਿੱਚ ਇਹੀ ਹੈ ਵੀ ਗੁਰੂ ਘਰ ਤੇ ਕਾਬਜ ਹੋਣਾ, ਗੁਰੂ ਘਰ ਦੇ ਪ੍ਰਬੰਧ ਨੂੰ ਆਪਣੇ ਹੇਠ ਲੈਣਾ, ਉੱਥੇ ਆਪਣੇ ਹਿਸਾਬ ਨਾਲ ਪ੍ਰਬੰਧ ਚਲਾਉਣੇ, ਜਿਵੇਂ ਕਿ ਹੋ ਰਿਹਾ, ਹੌਲੀ ਹੌਲੀ ਹੋ ਰਿਹਾ ਵੀ ਗੁਰੂ ਘਰਾਂ ਦੇ ਵਿੱਚ ਜਿਹੜੀ ਆਰਐਸਐਸ ਆ ਉਹ ਘੁਸਪੈਠ ਕਰ ਰਹੀ ਆ, ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਪੰਥ ਵਿਰੋਧੀ ਸ਼ਕਤੀਆਂ ਨੇ ਉਹ ਘੁਸਪੈਠ ਕਰ ਰਹੀਆਂ ਨੇ। ਸੋ ਉਹਨਾਂ ਦਾ ਵੀ ਉਹੀ ਮਕਸਦ ਹੈ। ਆਸ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਿਲਕੁਲ ਹਰ ਸਿੱਖ ਨੂੰ ਆਸ ਹੁੰਦੀ ਹੈ ਜੀ, ਤੇ ਜਥੇਦਾਰ ਸਾਹਿਬ ਜਿਹੜਾ ਉਹ ਸਖਤ ਫੈਸਲਾ ਲੈਣਗੇ ਇਹਦੇ ਵਾਸਤੇ, ਇਹਨਾਂ ਦਾ ਬਣਦਾ ਜਿਹੜਾ ਸਾਥ ਆ ਉਹ ਦੇਣਗੇ। ਧੰਨਵਾਦ। ਧੰਨਵਾਦ।